Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸੂਪ ਦੀ ਰੈਸਪੀ। ਸੂਪ ਬਣਾਵਾਂਗੇ ਜੀ ਆਪਾਂ ਗਾਜਰ, ਟਮਾਟਰ ਤੇ ਚਕੰਦਰ ਦਾ। ਸੀਜ਼ਨ ਮੁਤਾਬਕ ਜੋ ਵੀ ਸਬਜ਼ੀਆਂ ਚੱਲਦੀਆਂ ਹੁੰਦੀਆਂ ਨੇ, ਤੁਸੀਂ ਉਹਦੇ ਹਿਸਾਬ ਨਾਲ ਤੁਸੀਂ ਸੂਪ ਬਣਾ ਕੇ ਆਪਣੇ ਪਰਿਵਾਰ ਨੂੰ ਜ਼ਰੂਰ ਪਿਆਇਆ ਕਰੋ। ਸੂਪ ਜਿਹੜਾ ਪੀਣ ਵਿੱਚ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਤੇ ਟੇਸਟੀ ਵੀ ਲੱਗਦਾ ਪੀਣ ਵਿੱਚ, ਤੇ ਆਪਣੇ ਵਾਸਤੇ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ। ਤੇ ਸੂਪ ਬਣਾਉਣ ਵਾਸਤੇ ਆਪਾਂ ਇੱਥੇ ਲੈ ਲੈਣੇ ਨੇ ਜੀ ਤਿੰਨ ਤੋਂ ਚਾਰ, ਚਾਰ ਪੰਜ ਲੈ ਲੈਣੇ ਟਮਾਟਰ। ਤੇ ਟਮਾਟਰਾਂ ਨੂੰ ਆਪਾਂ ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇ, ਤੇ ਨਾਲ ਹੀ ਆਪਾਂ ਲਈਆਂ ਨੇ ਜੀ ਅੱਧਾ ਕਿਲੋ ਗਾਜਰਾਂ, ਤੇ ਇੱਕ ਲਈ ਹੈ ਜੀ ਆਪਾਂ ਇਹਦੇ ਵਿੱਚ ਸ਼ਕਰਕੰਦੀ, ਤੇ ਨਾਲ ਦੋ ਤੋਂ ਤਿੰਨ ਲਏ ਨੇ ਆਪਾਂ ਚਕੰਦਰ, ਤੇ ਦੋ ਟੁਕੜੇ ਲਏ ਨੇ ਆਪਾਂ ਛੋਟੇ ਛੋਟੇ ਅਦਰਕ ਦੇ। ਅਦਰਕ ਵੀ ਬਹੁਤ ਵਧੀਆ ਲੱਗਦਾ ਜੀ ਸੂਪ ਦੇ ਵਿੱਚ। ਤੇ ਇਹਨਾਂ ਦੀ ਆਪਾਂ ਛਿੱਲ ਕੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਕੇ ਤੇ ਫਿਰ ਆਪਾਂ ਸੂਪ ਦੀ ਤਿਆਰੀ ਕਰਦੇ ਹਾਂ। ਤੇ ਗਾਜਰਾਂ ਆਪਾਂ ਅੱਧਾ ਕਿਲੋ ਲਈਆਂ ਨੇ। ਤੁਸੀਂ ਜਿੰਨਾ ਆਪਣੇ ਪਰਿਵਾਰ ਦੇ ਹਿਸਾਬ ਨਾਲ ਤੁਸੀਂ ਜਿੰਨਾ ਸੂਪ ਬਣਾਉਣਾ ਚਾਹੁੰਦੇ ਹੋ, ਤੁਸੀਂ ਉਹਨਾਂ ਸਬਜ਼ੀਆਂ ਨੂੰ ਤੁਸੀਂ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਕਰ ਲੈਂਦੇ ਹਾਂ ਜੀ ਇਹਨਾਂ ਨੂੰ, ਅਦਰਕ ਨੂੰ ਛਿੱਲ ਲੈਂਦੇ ਹਾਂ, ਤੇ ਫਿਰ ਆਪਾਂ ਉਸ ਤੋਂ ਬਾਅਦ ਚਕੰਦਰ ਛਿੱਲ ਲਾਂਗੇ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਛਿੱਲ ਉਤਾਰ ਲੈਂਦੇ ਹਾਂ ਚਕੰਦਰ ਦੀ। ਤੇ ਨਾਲ ਹੀ ਆਪਾਂ ਇੱਕ ਲਈ ਆ ਜੀ ਸ਼ਕਰਕੰਦੀ। ਸ਼ਕਰਕੰਦੀ ਵੀ ਤੁਸੀਂ ਜੂਸ ਦੇ ਵਿੱਚ ਜ਼ਰੂਰ ਪਾਇਓ, ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ ਵੀ। ਤੇ ਇਹਨੂੰ ਆਪਾਂ ਥੋੜਾ ਜਿਹਾ ਛਿੱਲ ਲਾਂਗੇ ਇਸ ਤਰ੍ਹਾਂ। ਤੇ ਗਾਜਰਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਛਿੱਲ ਲੈਂਦੇ ਹਾਂ। ਤੇ ਲਓ ਜੀ, ਸਬਜ਼ੀਆਂ ਨੂੰ ਆਪਾਂ ਛਿੱਲ ਕੇ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਿਆ। ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਇਸ ਤਰ੍ਹਾਂ ਆਪਾਂ ਮੋਟੇ-ਮੋਟੇ ਪੀਸ ਇਹਨਾਂ ਦੇ ਕੱਟ ਲਾਂਗੇ। ਸ਼ਕਰਕੰਦੀ ਨੂੰ ਵੀ ਆਪਾਂ ਇਸ ਤਰ੍ਹਾਂ ਮੋਟੇ ਪੀਸਾਂ ਵਿੱਚ ਹੀ ਕੱਟ ਲਾਂਗੇ। ਤੇ ਨਾਲ ਹੀ ਹੁਣ ਕੱਟ ਲੈਂਦੇ ਹਾਂ ਚਕੰਦਰ। ਟਮਾਟਰਾਂ ਨੂੰ ਵੀ ਕੱਟ ਲੈਂਦੇ ਹਾਂ। ਤੇ ਅਦਰਕ ਦੇ ਵੀ ਆਪਾਂ ਜਿਹੜੇ ਦੋ ਟੁਕੜੇ ਲਏ ਨੇ, ਇਹਨਾਂ ਨੂੰ ਥੋੜਾ ਜਿਹਾ ਆਪਾਂ ਬਰੀਕ ਕੱਟ ਲਾ। ਤੇ ਲਓ ਜੀ, ਸਬਜ਼ੀਆਂ ਦੀ ਵੀ ਕਟਿੰਗ ਆਪਾਂ ਕਰ ਲਈ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ ਵਿੱਚ ਪਾ ਕੇ ਦੋ ਸੀਟੀਆਂ ਲਵਾਉਂਦੇ ਹਾਂ। ਤੇ ਸਬਜ਼ੀਆਂ ਨੂੰ ਹੁਣ ਪਾ ਲੈਂਦੇ ਹਾਂ ਜੀ ਆਪਾਂ ਕੁੱਕਰ ਵਿੱਚ। ਤੇ ਥੋੜਾ ਜਿਹਾ ਪਾ ਲਾਂਗੇ ਡੇਢ ਦੋ ਗਲਾਸ ਪਾਣੀ ਦੇ। ਤੇ ਹੁਣ ਆਪਾਂ ਇਹਨਾਂ ਨੂੰ ਦੋ ਸੀਟੀਆਂ ਲਵਾ ਲੈਂਦੇ ਹਾਂ। ਚ ਪਾਉਣ ਵਾਸਤੇ ਆਪਾਂ ਲਏ ਨੇ ਜੀ ਥੋੜੇ ਜਿਹੇ ਖੜੇ ਮਸਾਲੇ, ਤੇ ਪੰਦਰਾਂ ਤੋਂ ਵੀਹ ਲਈਆਂ ਨੇ ਆਪਾਂ ਕਾਲੀਆਂ ਮਿਰਚਾਂ, ਇੱਕ ਤੇਜ ਪੱਤਰ ਲਿਆ ਤੇ ਇੱਕ ਛੋਟਾ ਜਿਹਾ ਟੁਕੜਾ ਲਿਆ ਆਪਾਂ ਦਾਲਚੀਨੀ ਦਾ, ਤਿੰਨ ਹਰੀਆਂ ਇਲਾਇਚੀਆਂ, ਇੱਕ ਕਾਲੀ ਕਾਲੀ ਇਲਾਇਚੀ ਤੇ ਦੋ ਲਏ ਨੇ ਲੌਂਗ। ਇੰਨੇ ਮਸਾਲੇ ਆਪਾਂ ਪਾ ਕੇ ਤੇ ਸੂਪ ਨੂੰ ਤਿਆਰ ਕਰਾਂਗੇ। ਬਾਕੀ ਜਿਹੜਾ ਨਮਕ ਵਗੈਰਾ ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਤੇ ਹੁਣ ਆਪਾਂ ਗਾਜਰਾਂ ਨੂੰ ਦੋ ਸੀਟੀਆਂ ਲਵਾ ਲੈਂਦੇ ਹਾਂ।
ਦੋ ਸੀਟੀਆਂ ਆਪਾਂ ਲਵਾ ਲਈਆਂ ਨੇ ਤੇ ਹੁਣ ਆਪਾਂ ਇੱਕ ਵਾਰੀ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਤੇ ਗਾਜਰਾਂ ਬਿਲਕੁਲ ਸੌਫਟ ਹੋ ਗਈਆਂ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਦੇ ਵਿੱਚ। ਤੇਜ ਪੱਤਾ ਜਿਹੜਾ ਆਪਾਂ ਪਾਇਆ ਸੀ ਉਹਨੂੰ ਆਪਾਂ ਕੱਢ ਦਾਂਗੇ ਤੇ ਬਾਕੀ ਜਿਹੜੇ ਮਸਾਲੇ ਪਾਏ ਉਹਨੂੰ ਆਪਾਂ ਵਿੱਚੇ ਗ੍ਰਾਈਂਡ ਕਰ ਲਾਂਗੇ। ਗਾਜਰਾਂ ਸਾਰੀਆਂ ਆਪਾਂ ਡੋਂਗੇ ਵਿੱਚ ਕੱਢ ਲਈਆਂ। ਕੜਛੀ ਦੇ ਨਾਲ ਥੋੜਾ ਜਿਹਾ ਕਰ ਫੇਹ ਦਾਂਗੇ ਇਹਨਾਂ ਨੂੰ ਗਾਜਰਾਂ ਨੂੰ। ਤੇ ਹੁਣ ਆਪਾਂ ਗਾਜਰਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਗਾਜਰਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਪੌਣੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਛਾਣ ਲੈਂਦੇ ਹਾਂ। ਚਲੋ ਜੀ, ਜੂਸ ਨੂੰ ਆਪਾਂ ਸਾਰੇ ਨੂੰ ਛਾਣ ਲਿਆ ਤੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਚੁੱਲ੍ਹੇ ਤੇ, ਇੱਕ ਵਾਰੀ ਹੋਰ ਉਬਾਲਾ ਕਰਾਉਂਦੇ ਹਾਂ। ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਜੂਸ ਨੂੰ ਜਿੰਨਾ ਪਤਲਾ ਬਣਾਉਣਾ ਚਾਹੁੰਦੇ ਹੋ ਤੁਸੀਂ ਬਣਾ ਸਕਦੇ ਹੋ। ਤੇ ਥੋੜਾ ਜਿਹਾ ਆਪਾਂ ਪਾ ਲਾਂਗੇ ਜੂਸ 'ਚ ਪਾਣੀ। ਤੇ ਇਹਨੂੰ ਹੁਣ ਆਪਾਂ ਇੱਕ ਗੜਕਾ ਲਵਾ ਲਾਂਗੇ। ਤੇ ਹੁਣ ਆਪਾਂ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ ਆਪਾਂ ਅੱਧਾ ਚਮਚ ਕਾਲਾ ਲੂਣ ਲਿਆ, ਇਹਨੂੰ ਪਾ ਦਾਂਗੇ ਚੰਗੀ ਤਰ੍ਹਾਂ। ਤੇ ਇੱਕ ਚਮਚਾ ਪਾਵਾਂਗੇ ਜੀ ਆਪਾਂ ਖੰਡ ਦਾ। ਤੇ ਪਿੰਚ ਇੱਕ ਦੇ ਕਰੀਬ ਲਈ ਹੈ ਜੀ ਆਪਾਂ ਲਾਲ ਜਿਹੜੀ ਦੇਗੀ ਮਿਰਚ ਐਮ ਡੀ ਐਚ ਦੀ ਹੁੰਦੀ ਆ ਉਹ ਪਾਵਾਂਗੇ ਜੇ ਇਹਦੇ ਵਿੱਚ। ਤੇ ਜੇ ਤੁਹਾਨੂੰ ਨਹੀਂ ਪਸੰਦ ਤੇ ਤੁਸੀਂ ਇਸ ਮਿਰਚ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ ਥੋੜੀ ਜਿਹੀ ਪਾ ਦਾਂਗੇ। ਤੇ ਹੁਣ ਕਰ ਦਾਂਗੇ ਜੀ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸ। ਤੇ ਲਓ ਜੀ, ਸੂਪ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਸੂਪ ਦਾ ਕਲਰ ਹੀ ਕਿੰਨਾ ਵਧੀਆ ਆਇਆ। ਤੇ ਹੁਣ ਆਪਾਂ ਸੂਪ ਨੂੰ ਕਰਦੇ ਹਾਂ ਜੀ ਬਾਉਲ ਵਿੱਚ ਪਾ ਕੇ ਸਰਵ। ਤੇ ਲਓ ਜੀ, ਗਰਮਾ ਗਰਮ ਸੂਪ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਜੀ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਣਾ ਗਾਜਰ ਚਕੰਦਰ ਦਾ ਸੂਪ ਆਪਾਂ ਬਣਾ ਕੇ ਤਿਆਰ ਕੀਤਾ, ਪੂਰੇ ਹੈਲਦੀ ਤਰੀਕੇ ਨਾਲ। ਆਪ ਵੀ ਪੀਓ, ਆਪਣੇ ਪੂਰੇ ਪਰਿਵਾਰ ਨੂੰ ਤੁਸੀਂ ਬਿਲਕੁਲ ਹੈਲਦੀ ਸੂਪ ਬਣਾ ਕੇ ਪਿਆ ਸਕਦੇ ਹੋ। ਸੂਪ ਆਪਣੇ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ। ਤੇ ਜੇਕਰ ਤੁਹਾਨੂੰ ਅੱਜ ਦੀ ਸੂਪ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਹੋਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।